ਪਾਰਟੀ ਜਿੰਦਾਬਾਦ, ਸਿਮਰਤ ਕੌਰ ਜਿੰਦਾਬਾਦ, ਬਲਵੀਰ ਸਿੰਘ ਸਿੱਧੂ ਜਿੰਦਾਬਾਦ, ਸੁਭਾਸ਼ ਸਿੰਘ ਜਟਾਣਾ ਜਿੰਦਾਬਾਦ, ਸੁਭਾਸ਼ ਸਿੰਘ ਜਟਾਣਾ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਨਗਰ ਕੌਂਸਲ Talwandi Sabo ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਵਾਰਡ ਨੰਬਰ ਚੌਦਾਂ ਤੋਂ ਕਾਂਗਰਸ ਦੇ ਉਮੀਦਵਾਰ ਸਿਮਰਤ ਕੌਰ ਚੱਠਾ, ਜੋ ਕਿ ਖੁਸ਼ਦੀਪ ਸਿੰਘ ਬੱਬੀ ਚੱਠਾ ਦੇ ਧਰਮ ਪਤਨੀ ਹਨ, ਦੇ ਹੱਕ ਵਿੱਚ ਅੱਜ ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਖਾਸ ਤੌਰ ਤੇ ਸੀਨੀਅਰ ਕਾਂਗਰਸੀ ਆਗੂ ਬਲਵੀਰ ਸਿੰਘ ਸਿੱਧੂ ਵੀ ਮੌਜੂਦ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਵਾਰਡ ਵਾਸੀਆਂ ਨੇ ਘਰ ਘਰ ਜਾ ਕੇ ਲੋਕਾਂ ਨੂੰ ਖੁਸ਼ਦੀਪ ਸਿੰਘ ਚੱਠਾ ਦੀ ਧਰਮ ਪਤਨੀ ਸਿਮਰਤ ਕੌਰ ਚੱਠਾ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਵਾਰਡ ਵਾਸੀਆਂ ਦੇ ਨਾਲ ਨਾਲ ਔਰਤਾਂ ਵੀ ਘਰ ਘਰ ਜਾ ਕੇ ਚੱਠਾ ਪਰਿਵਾਰ ਲਈ ਵੋਟਾਂ ਮੰਗਦੀਆਂ ਨਜ਼ਰ ਆਈਆਂ। ਇਸ ਮੌਕੇ ਬੱਬੀ ਚੱਠਾ ਨੇ ਕਿਹਾ ਕਿ ਉਹਨਾਂ ਨੂੰ ਵਾਰਡ ਵਿੱਚੋਂ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਉਹਨਾਂ ਕਿਹਾ ਕਿ ਉਹ ਵਾਰਡ ਦੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਲਈ ਦਿਨ ਰਾਤ ਇੱਕ ਕਰਕੇ ਵਾਰਡ ਦੀ ਸੇਵਾ ਕਰਨਗੇ। ਉਹਨਾਂ ਨੇ ਵਾਰਡ ਵਾਸੀਆਂ ਨੂੰ ਉਹਨਾਂ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ।
ਜੀ, ਤੁਸੀਂ ਦੇਖ ਹੀ ਰਹੇ ਹੋ, ਨਾਲ ਨਾਲ ਚੱਲ ਰਹੇ ਹੋ ਜੀ। ਚੌਦਾਂ ਨੰਬਰ ਵਾਰਡ ਦਾ ਮੇਰੇ ਸਿਰ ਤੇ ਹੱਥ ਹੈਗਾ ਜੀ। ਸਮੁੱਚਾ ਵਾਰਡ ਮੇਰੇ ਨਾਲ ਚੱਲ ਰਿਹਾ ਹੈ ਜੀ। ਕੋਈ ਇਹ ਨਹੀਂ ਹੈ ਵੀ ਝਾੜੂ ਪਾਰਟੀ ਵਾਂਗੂ ਅਸੀਂ ਇੱਧਰੋਂ ਉੱਧਰੋਂ ਇਕੱਠੇ ਕਰਕੇ ਲੈਂਦੇ ਨੇ ਲੋਕ ਜੀ। ਪੂਰਾ ਜਿਹਨੂੰ ਆਰਗੈਨਿਕ ਇਕੱਠ ਕਹਿੰਦੇ ਆ, ਉਹ ਵਾਲਾ ਇਕੱਠ ਹੈ ਜੀ, ਤੇ ਭਾਰੀ ਬਹੁਮਤ ਨਾਲ ਜਿੱਤ ਕੇ ਸੀਟ ਝੋਲੀ ਪਾਵਾਂਗੇ ਕਾਂਗਰਸ ਦੇ ਜੀ।
ਕੀ ਮੁੱਦੇ ਕੀ ਨੇ?
ਜਿਵੇਂ ਐਡਾ ਵੱਡਾ ਧਾਰਮਿਕ ਸਥਾਨ ਹੈ ਜੀ, ਮੈਂ ਕਹਿੰਦਾ ਵਰਲਡ ਦੇ ਵਿੱਚ ਇਹਦਾ ਨਾਂ ਹੈਗਾ ਜੀ, ਕਿਉਂਕਿ ਸਿੱਖ ਧਰਮ ਦਾ ਇਹ ਪੰਜਵਾਂ ਤਖਤ ਹੈ ਜੀ, ਤੇ ਕੋਈ ਸਰਕਾਰ ਦਾ ਧਿਆਨ ਨਹੀਂ ਆਮ ਆਦਮੀ ਦਾ ਜੀ। ਸਰਦਾਰ ਮਨਮੋਹਨ ਸਿੰਘ ਵੇਲੇ ਦੋ ਸੌ ਕਰੋੜ ਰੁਪਈਆ ਉਹ ਜਿਹੜਾ ਲੱਗ ਗਿਆ ਲੱਗ ਗਿਆ, ਉਹ ਵੀ ਕਾਂਗਰਸ ਦਾ ਲਾਇਆ ਹੈਗਾ ਜੀ। ਤੇ ਇਹ ਪਤੰਦਰਾਂ ਨੇ ਲਾਉਣਾ ਤਾਂ ਕੀ ਸੀ, ਤੇ ਸਮਾਂ ਪੱਟ ਛੱਡ ਕਰਨ ਵਾਲੇ ਨੇ ਇਹ ਤਾਂ ਜੀ। ਸੀਵਰੇਜ ਦਾ ਬੁਰਾ ਹਾਲ ਹੈ ਜੀ। ਪੈਸਾ ਇੰਨਾ ਆਇਆ ਸੀ ਵੀ ਆਪਾਂ ਐਡੀਆਂ ਐਡੀਆਂ ਪੈਪਾਂ ਪਾ ਲੈਂਦੇ, ਸ਼ਾਇਦ ਪੈਸੇ ਨਾ ਮੁੱਕਰਦੇ ਜੀ। ਉਹ ਨਿੱਕੀਆਂ ਨਿੱਕੀਆਂ ਪੂਪਣੀਆਂ ਜਿਹੀਆਂ ਪਾ ਕੇ ਕੰਮ ਸਾਰਦਾ ਜੀ, ਤੇ ਹੁਣ ਇਹ 'ਚ ਗੰਦ ਰੋਜ਼ ਫਸਿਆ ਰਹਿੰਦਾ, ਜਾਮ ਲੱਗੇ ਰਹਿੰਦੇ ਆ ਜੀ। ਤੇ ਲੇਡੀਜ਼ ਆਪਦੇ ਪਜਾਮੇ ਚੱਕ ਚੱਕ, ਕੱਪੜੇ ਤਾਂ ਚੱਕ ਕੇ ਲੇਡੀਜ਼ ਨੂੰ ਗੰਦ ਵੀ ਦੀ ਲੰਘਣਾ ਪੈਂਦਾ ਜੀ, ਬੜਾ ਮਾੜਾ ਫੀਲ ਹੁੰਦਾ ਜੀ। ਤੇ ਚੌਦਾਂ ਨੰਬਰ ਵਾਰਡ ਦੇ ਮੈਂ ਵਾਸੀਆਂ ਨੂੰ ਇੰਨਾ ਵਿਸ਼ਵਾਸ ਦਿਵਾਉਣਾ ਹੈਗਾ ਜੀ ਵੀ ਇਹ ਜਿਹੜੀ ਮੇਰੀ ਸਿਆਸਤ ਦਾ ਪਹਿਲਾ ਕਦਮ ਹੈ ਜੀ। ਮੈਂ ਚਾਹੇ ਕੋਈ ਇਲੈਕਸ਼ਨਾਂ ਲੜੀ ਜਾਵਾਂ, ਕਿਤੋਂ ਵੀ ਬਾਅਦ ਚ ਲੜੀ ਜਾਵਾਂ, ਪਰ ਚੌਦਾਂ ਨੰਬਰ ਵਾਰਡ ਨੂੰ ਮੈਂ ਕਦੇ ਵੀ ਨਹੀਂ ਛੱਡੂੰਗਾ।
ਜਿੰਨਾ ਚਿਰ ਸਾਹ ਵਗਦੇ ਨੇ ਜੀ। ਤੇ ਬਸ ਮੈਨੂੰ ਕਹਿਣ ਦੀ ਲੋੜ ਨਹੀਂ, ਇੱਥੇ ਮੈਂ ਕਸਰ ਨਹੀਂ ਛੱਡਦਾ, ਕਿਸੇ ਨੂੰ ਲਾਂਭਾ ਨਹੀਂ ਆਉਣ ਦਿੰਦਾ ਜੀ। ਜ਼ਬਰਦਸਤ, ਜ਼ਬਰਦਸਤ ਜੀ, ਕਹਿਣ ਦੀ ਗੱਲ ਹੀ ਕੋਈ ਨਹੀਂ ਜੀ, ਕਹਿਣ ਦੀ ਗੱਲ ਹੀ ਕੋਈ ਨਹੀਂ। ਬਹੁਤ ਵਧੀਆ ਹੰਗਾਰਾ ਮਿਲ ਰਿਹਾ ਜੀ। ਉਸੇ ਕਾਰਨ ਸਰਾ- ਸਰਕਾਰ ਦੀ ਨਕ- ਨਲਾਇਕੀ ਕਾਰਨ ਹੀ ਸਾਨੂੰ ਵੱਡਾ ਹੰਗਾਰਾ ਮਿਲ ਰਿਹਾ ਜੀ। ਉਹ ਦੇਖ ਲਿਆ ਜਿਹੜੇ ਲਾਰਿਆਂ ਦੀ ਸਰਕਾਰ ਆਈ ਸੀ, ਐਂ ਕਰ ਦਿਆਂਗੇ, ਵੱਡੇ ਬਦਲਾਅ ਕਰ ਦਿਆਂਗੇ ਜੀ। ਆ ਨਸ਼ਿਆਂ ਦਾ ਬੁਰਾ ਹਾਲ ਹੈ ਜੀ। ਗੈਂਗਸਟਰ ਨੇ ਗੈਂਗਸਟਰਾਂ ਨੇ ਭੜਥੂ ਪਾ ਰੱਖਿਆ ਜੀ। ਦੁਨੀਆ ਭਰ ਦੀਆਂ ਫਰੋਤੀਆਂ, ਜਿਹਦੇ ਚਾਰ ਚ ਪ- ਜੇਬ 'ਚ ਚਾਰ ਪੈਸੇ ਆ, ਮੇਰੇ ਖਿਆਲ ਐਸਾ ਕੋਈ ਪਰਸ ਨਹੀਂ ਹੋਣਾ ਜਿਹੜਾ ਨਾ ਖੁੱਲਿਆ ਹੋਵੇ ਜੀ। ਬੁਰਾ ਹਾਲ ਹੈ ਜੀ।
ਹਾਂਜੀ, ਵਾਰਡ ਨੰਬਰ ਚੌਦਾਂ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਖੁਸ਼ਦੀਪ ਸਿੰਘ ਬੱਬੀ ਚੱਠਾ ਖੜੇ ਹੋਏ ਨੇਗੇ ਤੇ ਅੱਜ ਡੋਰ ਟੂ ਡੋਰ ਕੀਤਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈਗਾ, ਬਹੁਤ ਪੋਜ਼ਿਟਿਵ ਹੈ ਲੋਕਾਂ ਦੇ ਵਿੱਚ ਤੇ ਪੂਰੀ ਉਮੀਦ ਆ ਵੱਡੇ ਮਾਰਜਨ ਦੇ ਨਾਲ ਅਸੀਂ ਇਹ ਸੀਟ ਕੱਢ ਕੇ ਪਾਰਟੀ ਦੀ ਝੋਲੀ ਪਾਵਾਂਗੇ। ਬਾਕੀ ਰੂਲਿੰਗ ਪਾਰਟੀ ਦਾ ਹਾਲ ਆ ਜਿਹੜਾ ਤੁਸੀਂ ਦੇਖ ਹੀ ਰਹੇ ਹੋ, ਐਂਟੀ ਇਨਕੰਬੈਂਸੀ ਬਹੁਤ ਆ, ਸਾਨੂੰ ਬਹੁਤ ਉਹਦਾ ਲਾਭ ਵੀ ਮਿਲ ਰਿਹਾ ਹੈਗਾ। ਜਿੱਥੇ ਵੀ ਜਾਂਦੇ ਆ ਘਰ ਦੇ ਵਿੱਚ ਲੋਕ ਪੰਡ ਖੋਲ ਕੇ ਬਹਿ ਜਾਂਦੇ ਆ ਸਮੱਸਿਆਵਾਂ ਦੀ, ਇਸ ਤਰ੍ਹਾਂ ਦਾ ਬੁਰਾ ਹਾਲ ਹੈ ਜੀ। ਤੇ ਪੂਰੀ ਉਮੀਦ ਆ ਬੱਬੀ ਸਿੰਘ ਚੱਠਾ ਵੱਡੇ ਮਾਰਜਨ ਦੇ ਨਾਲ ਜਿੱਤੂਗਾ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।